ਦੁਨੀਆ ਪਤਾ ਨਹੀਂ ਕਿਸ ਤਰ੍ਹਾਂ ਮੁਕਤ ਹੁੰਦੀ, ਜੇਕਰ ਦੁਨੀਆ ਉੱਤੇ ਨਾ ਆਉਣ ਸਾਧੂ। ਦੁਨੀਆ ਪਤਾ ਨਹੀਂ ਕਿਸ ਤਰ੍ਹਾਂ ਮੁਕਤ ਹੁੰਦੀ, ਜੇਕਰ ਦੁਨੀਆ ਉੱਤੇ ਨਾ ਆਉਣ ਸਾਧੂ। ਦੁਨੀਆ ਲਈ ਆਪ ਕੁਰਬਾਨ ਹੁੰਦੇ, ਨਾਮ ਜਪਦੇ ਨਾਲੇ ਜਪਾਉਣ ਸਾਧੂ। ਦੁਨੀਆ ਲਈ ਆਪ ਕੁਰਬਾਨ ਹੁੰਦੇ, ਨਾਮ ਜਪਦੇ ਨਾਲੇ ਜਪਾਉਣ ਸਾਧੂ। ਬਚਨ ਸਾਧੂਆਂ ਦਾ ਸਦਾ ਅਟੱਲ ਹੁੰਦਾ, ਤੇ ਹਾਣੀ ਗੀਤ ਗੋਬਿੰਦ ਦੇ ਗਾਉਣ ਸਾਧੂ। ਬਚਨ ਸਾਧੂਆਂ ਦਾ ਸਦਾ ਅਟੱਲ ਹੁੰਦਾ, ਤੇ ਹਾਣੀ ਗੀਤ ਗੋਬਿੰਦ ਦੇ ਗਾਉਣ ਸਾਧੂ। ਬਾਈ ਰਾਜੇ ਪਹਾੜੀ ਰਾਜਿਆਂ ਗਊ ਕਰਾਂ ਦੀਆਂ ਕਸਮਾਂ ਖਾਧੀਆਂ, ਗੁਰੂ ਜੀ ਦੇ ਅਨੰਦਪੁਰ ਤੇ ਹੱਲਾ ਬੋਲ ਦਿੱਤਾ ਬਾਈ ਧਾਰਿਆਂ ਰਾਜਿਆਂ ਨੇ। ਕਲਗੀਆਂ ਵਾਲੇ ਬਾਜਲ ਇੰਨੀ ਠੰਡ, ਪੋਹ ਦਾ ਮਹੀਨਾ, ਅਨੰਦਪੁਰ ਛੱਡਣਾ ਪਿਆ। ਕਿਵੇਂ ਭੁੱਲ ਜਾਵਾਂ ਤੈਨੂੰ ਬਾਜਾਂ ਵਾਲਿਆ, ਤੂੰ ਵੀ ਝੱਲਦਾ ਸੀ ਕਸ਼ਟ ਬਥੇਰੇ। ਕਿਵੇਂ ਭੁੱਲ ਜਾਵਾਂ ਗੁਰੂ ਬਾਜਾਂ ਵਾਲਿਆ, ਤੂੰ ਵੀ ਝੱਲਦਾ ਸੀ ਕਸ਼ਟ ਬਥੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਆ ਤੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਤੇਰੇ। ਸਰਸਾ ਤੋਂ ਸਾਨੂੰ ਵਿਛੋੜਾ ਜਦੋਂ ਪੈ ਗਿਆ, ਵਿਛੋੜਾ ਜਦੋਂ ਪੈ ਗਿਆ। ਸਰਸਾ ਤੋਂ ਸਾਨੂੰ ਵਿਛੋੜਾ ਜਦੋਂ ਪੈ ਗਿਆ, ਵਿਛੋੜਾ ਜਦੋਂ ਪੈ ਗਿਆ। ਢਾਡੇ ਅਮਲਾਂ ਨੂੰ ਮਨੀ ਸਿੰਘ ਦਿੱਲੀ ਲੈ ਗਿਆ, ਮਨੀ ਸਿੰਘ ਦਿੱਲੀ ਲੈ ਗਿਆ। ਜ਼ੋਰਾਵਰ ਫਤਿਹ ਸਿੰਘ ਜਦੋਂ ਵਿਛੜੇ, ਜ਼ੋਰਾਵਰ ਫਤਿਹ ਸਿੰਘ ਜਦੋਂ ਵਿਛੜੇ, ਧੰਨ ਮਾਤਾ ਗੁਜਰੀ ਤੇ ਧੰਨ ਜੇਰੇ, ਧੰਨ ਮਾਤਾ ਗੁਜਰੀ ਤੇ ਧੰਨ ਜੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਆ ਤੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਤੇਰੇ। ਪੋਹ ਦੇ ਮਹੀਨੇ ਵਿੱਚ ਅਨੰਦਪੁਰ ਛੱਡਿਆ, ਅਨੰਦਪੁਰ ਛੱਡਿਆ। ਪੋਹ ਦੇ ਮਹੀਨੇ ਵਿੱਚ ਅਨੰਦਪੁਰ ਛੱਡਿਆ, ਅਨੰਦਪੁਰ ਛੱਡਿਆ। ਵੈਰੀਆਂ ਨੇ ਮੋਰਚਾ ਵੀ ਸਰਸਾ ਤੇ ਗੱਡਿਆ, ਸਰਸਾ ਤੇ ਗੱਡਿਆ।
ਕੀਮਤੀ ਸਮਾਨ ਸਰਸਾ 'ਚ ਸੁੱਟ ਤੇ, ਕੀਮਤੀ ਸਮਾਨ ਸਰਸਾ 'ਚ ਸੁੱਟ ਤੇ, ਲਾਏ ਸਿੰਘਾਂ ਨੇ ਮੌਤ ਨਾ ਫੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਆ ਤੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਤੇਰੇ। ਕਈ ਸਿੰਘ ਸਰਸਾ ਨਦੀ ਨੇ ਸਾਹਿਬਾ ਰੋੜ੍ਹ ਤੇ, ਨਦੀ ਨੇ ਸਾਹਿਬਾ ਰੋੜ੍ਹ ਤੇ। ਕਈ ਸਿੰਘ ਸਰਸਾ ਨਦੀ ਨੇ ਸਾਹਿਬਾ ਰੋੜ੍ਹ ਤੇ, ਨਦੀ ਨੇ ਸਾਹਿਬਾ ਰੋੜ੍ਹ ਤੇ। ਬਹੁਤ ਦਲੇਰ ਯੋਧੇ ਤੇਰੇ ਤੋਂ ਵਿਛੋੜ ਤੇ, ਤੇਰੇ ਤੋਂ ਵਿਛੋੜ ਤੇ। ਚਾਲੀ ਸਿੰਘ ਸਰਸਾ ਤੋਂ ਪਾਰ ਹੋ ਗਏ, ਚਾਲੀ ਸਿੰਘ ਸਰਸਾ ਤੋਂ ਪਾਰ ਹੋ ਗਏ, ਉਹਨਾਂ ਬੰਨ੍ਹ ਲਏ ਮੌਤ ਵਾਲੇ ਸ਼ੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਆ ਤੇਰੇ, ਪੁੱਤ ਠੰਡ ਵਿੱਚ ਫਿਰਦੇ ਤੇਰੇ। ਤੇਰਿਆਂ ਸਿੰਘਾਂ ਨੇ ਜ਼ੋਰ ਜੰਗ ਚਮਕੌਰ ਵਿੱਚ ਡੇਰੇ ਤੁਸਾਂ ਲਾਏ ਸੀ, ਡੇਰੇ ਤੁਸਾਂ ਲਾਏ ਸੀ। ਜੰਗ ਚਮਕੌਰ ਵਿੱਚ ਡੇਰੇ ਤੁਸਾਂ ਲਾਏ ਸੀ, ਡੇਰੇ ਤੁਸਾਂ ਲਾਏ ਸੀ। ਦਸ ਲੱਖ ਵੈਰੀਆਂ ਨੇ ਘੇਰੇ ਆਣ ਪਾਏ ਸੀ, ਘੇਰੇ ਆਣ ਪਾਏ ਸੀ। ਦਸ ਲੱਖ ਵੈਰੀਆਂ ਨੇ ਘੇਰੇ ਆਣ ਪਾਏ ਸੀ, ਘੇਰੇ ਆਣ ਪਏ ਸੀ। ਜੀਤ ਤੇ ਜੁਝਾਰ ਸਾਹਿਬਾ ਤੇਗ ਫੜ ਕੇ, ਜੀਤ ਤੇ ਜੁਝਾਰ ਸਾਹਿਬਾ ਤੇਗ ਫੜ ਕੇ, ਉਹਨਾਂ ਚੁਣ ਚੁਣ ਮਾਰਨੇ ਲੁਟੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਤੇਰੇ। ਤੇਰਿਆਂ ਸਿੰਘਾਂ ਨੇ ਜ਼ੋਰ ਜੰਗ 'ਚ ਵਿਖਾਏ ਸੀ, ਜੰਗ 'ਚ ਵਿਖਾਏ ਸੀ। ਤੇਰਿਆਂ ਸਿੰਘਾਂ ਨੇ ਜ਼ੋਰ ਜੰਗ 'ਚ ਵਿਖਾਏ ਸੀ, ਜੰਗ 'ਚ ਵਿਖਾਏ ਸੀ। ਦਸ ਲੱਖ ਵੈਰੀਆਂ ਦੇ ਕਾਣੇ ਉਹਨਾਂ ਲਾਏ ਸੀ, ਕਾਣੇ ਉਹਨਾਂ ਲਾਏ ਸੀ। ਜਗੀਰ ਪੰਬਾ ਘਾਤ ਗਿੱਲਿਆ ਝੰਜੋਟੀ, ਜਗੀਰ ਪੰਬਾ ਘਾਤ ਗਿੱਲਿਆ ਝੰਜੋਟੀ, ਗੀਤ ਗਾਉਂਦੇ ਆ ਵਾ ਤੂੰਬੀ ਨਾਲ ਤੇਰੇ, ਗੀਤ ਗਾਉਂਦੇ ਆ ਤੂੰਬੀ ਨਾਲ ਤੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਨੇ ਤੇਰੇ। ਪੋਹ ਵਿੱਚ ਲੋਕ ਨਾ ਰਜਾਈ ਛੱਡਦੇ, ਪੁੱਤ ਠੰਡ ਵਿੱਚ ਫਿਰਦੇ ਤੇਰੇ।
ਕਲਗੀਆਂ ਵਾਲਿਆ ਬਾਜਾਣਾ ਸਾਰਾ ਪਰਿਵਾਰ ਪਿਤਾ ਬੱਚੇ ਬਾਰੇ ਹਿੰਦੂ ਧਰਮ ਬਚਾਇਆ। ਰੰਗਰੇਟੇ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਕੀਤੀ ਪ੍ਰਵਾਨ ਗੁਰੂ ਘਰ ਵਿੱਚ। ਬਾਣਾ ਸੱਚੇ ਪਾਤਸ਼ਾਹ ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਪੁਲਿਸ ਮਾਫ। ਪੱਤਰਕਾਰ ਤਵਿੰਦਰ ਸਿੰਘ ਜੀ ਔਲਖ, ਜਿਨ੍ਹਾਂ ਨੇ ਹਾਰੀ ਸਾਥ ਲੜਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਧੁਰ ਕੀ ਬਾਣੀ ਭਗਤਾਂ ਦੀ ਮਿਹਰਾਂ ਕਰੋ ਮਹਾਰਾਜ। ਸਾਰੇ ਦੇਸਾਂ ਵਿਦੇਸਾਂ ਰੱਬ ਵਰਗੇ ਸਰੋਤਾਂ ਤੱਕ ਆਵਾਜ਼ ਪਹੁੰਚਾਈ ਇੰਨੀ ਹਾਰੀ ਪ੍ਰਵਾਨ ਪੁਲਿਸ ਮਾਫ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।